ਅਨਮੋਲ ਗਗਨ ਵੱਲੋਂ ਅਸਤੀਫਾ ਦਿੱਤਾ ਗਿਆ ਸਰ, ਅੱਜ ਕੀ ਕਿਵੇਂ ਦੇਖਦੇ ਹੈਗੇ ਸਰ?
ਮੈਨੂੰ ਹਜੇ ਥੋੜਾ ਜਿਹਾ ਪਤਾ ਲੱਗਿਆ, ਜਾ ਕੇ ਅਸੀਂ ਪਾਰਟੀ ਦੀ ਮੀਟਿੰਗ ਕਰਾਂਗੇ। ਮੈਨੂੰ ਹਜੇ ਥੋੜਾ ਜਿਹਾ ਪਤਾ ਲੱਗਿਆ, ਜਾ ਕੇ ਅਸੀਂ ਪਾਰਟੀ ਦੀ ਮੀਟਿੰਗ ਕਰਾਂਗੇ। ਬੜੀਆਂ ਮਾਡਰਨ ਤੇ ਸ਼ਾਨਦਾਰ ਲਾਇਬ੍ਰੇਰੀਆਂ ਨੇ, ਤੁਸੀਂ ਵਿਜ਼ਿਟ ਵੀ ਕਰਕੇ ਆਏ ਹੋ, ਤੇ ਜਿੱਥੇ ਬੱਚਿਆਂ ਨੂੰ ਨੌਲੇਜ ਦੀਆਂ ਕਿਤਾਬਾਂ ਜਾਂ ਫਿਕਸ਼ਨ ਜਾਂ ਫਿਰ ਹੋਰ ਜਿਹੜੀਆਂ ਵਿਸ਼ਿਆਂ ਦੀਆਂ ਕਿਤਾਬਾਂ ਮਿਲਣਗੀਆਂ, ਉੱਥੇ ਜਿਹੜੀਆਂ ਸਕੂਲ ਦੇ ਵਿਸ਼ਿਆਂ ਦੀਆਂ ਕਿਤਾਬਾਂ ਵੀ ਉਹ ਪੜ੍ਹ ਸਕਦੇ ਨੇ। ਕਈ ਵਾਰੀ ਘਰੇ ਮਾਹੌਲ ਨਹੀਂ ਬਣਦਾ ਪੜ੍ਹਨ ਦਾ, ਤਾਂ ਉਹ ਬੱਚੇ ਉੱਥੇ ਆ ਕੇ ਵੀ ਬਹਿ ਕੇ ਪੜ੍ਹ ਸਕਦੇ ਨੇ, ਜਿਹਦੇ ਨਾਲ ਸਿਟਿੰਗ ਵਧੂਗੀ। ਅਸੀਂ ਹੁਣ ਤੱਕ ਪੰਜਾਬ ਦੇ ਵਿੱਚ ਕਾਫੀ ਲਾਇਬ੍ਰੇਰੀਆਂ ਬਣਾਈਆਂ ਨੇ ਔਰ ਸਾਰੀਆਂ ਕਾਮਯਾਬ ਚੱਲ ਰਹੀਆਂ ਨੇ, ਧੂਰੀ ਹਲਕੇ 'ਚ ਵੀ ਔਰ ਜਗਰਾਉਂ ਵੀ। ਔਰ ਜਦੋਂ ਵੀ ਮੌਕਾ ਮਿਲਦਾ, ਅਸੀਂ ਚਾਹੁੰਦੇ ਹਾਂ ਕਿ ਇੱਕ ਸ਼ਾਨਦਾਰ ਲਾਇਬ੍ਰੇਰੀ ਹੋਵੇ ਜਿੱਥੇ ਜਿਹੜੀ ਮਰਜ਼ੀ ਉਮਰ ਦਾ ਬੰਦਾ ਉੱਥੇ ਜਾਵੇ। ਬੜਾ ਵਧੀਆ ਸ਼ਾਨਦਾਰ ਫਰਨੀਚਰ ਹੈ ਔਰ ਨਾਲ ਏਸੀ ਲੱਗੇ ਹੋਏ ਨੇ, ਬਾਥਰੂਮ ਨੇ, ਉੱਥੇ ਬਹੁਤ ਵਧੀਆ ਬੈਠਣ ਦਾ ਪ੍ਰਬੰਧ ਹੈ। ਤੇ ਮੈਨੂੰ ਉਮੀਦ ਹੈ ਕਿ ਸਾਡੇ ਬੱਚੇ ਵੀ ਤੇ ਸਾਡੇ ਹੋਰ ਪੰਜਾਬੀ ਵੀ ਜਿਹੜੇ ਨੇ ਉਹ ਇਹਨਾਂ ਲਾਇਬ੍ਰੇਰੀਆਂ ਦਾ ਇਸਤੇਮਾਲ ਕਰਨ।
ਸਰ, ਅਨਮੋਲ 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 ਗਗਨ ਵੱਲੋਂ ਅਸਤੀਫਾ ਦਿੱਤਾ ਗਿਆ ਸਰ, ਅੱਜ ਕੀ ਕਿਵੇਂ ਦੇਖਦੇ ਹੈਗੇ ਸਰ?
ਮੈਨੂੰ ਹਜੇ ਥੋੜਾ ਜਿਹਾ ਪਤਾ ਲੱਗਿਆ, ਜਾ ਕੇ ਅਸੀਂ ਪਾਰਟੀ ਦੀ ਮੀਟਿੰਗ ਕਰਾਂਗੇ।
ਇੱਕ ਲੰਮੇ ਸਮੇਂ ਬਾਅਦ ਸਿਆਸਤ ਦੇ ਵਿੱਚ ਆਇਆ ਜੀ, ਸਰਕਾਰ ਉਹਦੀ ਬਣਿਆ ਕੁਝ ਵਿਸ਼ੇਸ਼ ਗ੍ਰਾਂਟ
ਭਦੌੜ ਨੂੰ ਤਾਂ ਕਦੇ ਵੀ ਜਵਾਬ ਨਹੀਂ ਦਿੱਤਾ ਸੀ। ਭਦੌੜ ਵਾਸਤੇ ਤਾਂ ਅਸੀਂ ਅੜਤਾਲੀ ਕਰੋੜ ਰੁਪਏ ਤੱਕ ਇਕੱਲੇ ਪਾਣੀ ਦੇ ਜਿਹੜੇ ਚੈਨਲਾਈਜ਼ ਕਰਨ ਵਾਸਤੇ, ਕੱਸੀਆਂ ਸੂਇਆਂ ਵਾਸਤੇ, ਇੱਕ ਰਜਵਾਹੇ ਲਈ। ਸੋ ਭਦੌੜ ਵਾਲਿਆਂ ਲਈ ਤਾਂ ਜਾਨ ਹਾਜ਼ਰ ਹੈ, ਜੋ ਸਾਡੇ ਲਈ ਤਾਂ ਹਰ ਇਲਾਕਾ ਇੱਕੋ ਜਿਹਾ ਹੀ ਹੈ। ਸੋ ਭਦੌੜ, ਸਹਿਣਾ ਜਾਂ ਮੀਤ ਹੋਰਾਂ ਦਾ ਹਲਕਾ ਬਰਨਾਲਾ ਤੋਂ ਅਸੀਂ ਕਦੇ ਵੀ ਜਵਾਬ ਨਹੀਂ ਦਿੱਤਾ ਕਿ ਇਸ ਕੰਮ ਨੂੰ। ਤਰੱਕੀ ਵਾਲੇ ਕੰਮਾਂ ਵਾਸਤੇ ਪੰਜਾਬ ਦੇ ਖਜ਼ਾਨੇ ਦੇ ਮੂੰਹ ਹਮੇਸ਼ਾ ਪੰਜਾਬੀਆਂ ਵੱਲ ਖੁੱਲੇ ਰਹਿਣਗੇ।
ਮਾਨ ਸਾਹਿਬ, ਤੁਸੀਂ ਨਸ਼ੇ ਨੂੰ ਲੈ ਕੇ ਕਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਮਸਲਿਆਂ ਦੇ ਉਜਾਗਰ ਕਰੇ ਜਾਣਗੇ, ਕੀ ਮਤਲਬ ਕਿਵੇਂ ਦੀ ਉਹਦੇ ਲਈ ਰਣਨੀਤੀ ਤਿਆਰ ਕੀਤੀ ਹੈ?
ਬਸ ਪੜ੍ਹ ਲਿਓ, ਪੜ੍ਹ ਲਿਓ ਤੁਸੀਂ ਅਖਬਾਰ 'ਚ, ਤੁਹਾਨੂੰ ਪਤਾ ਲੱਗ ਜਾਊਗਾ। ਲੋਕਾਂ ਨੂੰ ਨਸ਼ੇ ਰਾਹੀਂ ਪੰਜਾਬੀ ਦੀ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰੂਗਾ ਜਾਂ ਉਹਨਾਂ ਦੇ ਘਰ ਬਰਬਾਦ ਕਰੂਗਾ ਜਾਂ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰੂਗਾ, ਉਹ ਤੇ ਕੋਈ ਰਹਿਮ ਨਹੀਂ ਕੀਤਾ ਜਾਊਗਾ, ਕੋਈ ਤਰਸ ਨਹੀਂ ਕੀਤਾ ਜਾਊਗਾ, ਉਹਨੂੰ ਬਣਦੀ ਸਜ਼ਾ ਮਿਲੂਗੀ। ਜਗਸੀਰ ਕੀ ਕੀ ਜਗਸੀਰ ਕੀ ਸੀ?
ਵਿਕਰਮ ਬਿਕਰਮ ਮਜੀਠੀਆ ਬਾਰੇ ਸਰ ਕੀ ਕਹਿਣਾ ਚਾਹੁੰਦੇ Sir? Bikram Majithia sir.
ਕੀ ਲੈ ਕੇ ਜਾ ਰਹੇ ਹੋ ਕਸਬਾ ਸ਼ਹਿਰਾਂ ਨੂੰ? ਸਰ, ਬਿਕਰਮ ਮਜੀਠੀਆ ਬਾਰੇ, ਸਰ, ਬਿਕਰਮ ਮਜੀਠੀਆ ਬਾਰੇ
ਸਾਰਾ ਕੁਝ ਅਨਾਉਂਸ ਕਰਤਾ, ਸਾਰਾ ਕੁਝ ਅਨਾਉਂਸ ਕਰਤਾ।
ਮਾਨ ਸਾਹਿਬ,
ਕੀ ਕਹਿਣਾ ਚਾਹੁੰਦੇ ਹੋ ਜੀ?
ਉਹਨਾਂ ਦਾ ਦੇਖੋ ਕਾਨੂੰਨ, ਹੁਣ ਤੱਕ ਕਾਨੂੰਨ ਹੈ ਜੀ, ਅੱਜ ਕਾਨੂੰਨ ਨੇ ਉਹਨਾਂ ਦੀ ਨਿਆਇਕ ਹਿਰਾਸਤ 'ਚ ਹੋਰ ਵਾਧਾ ਕਰਤਾ, ਠੀਕ ਹੈ ਨਾ। ਉਹ ਤਾਂ ਹੁਣ ਤਾਂ ਵਕੀਲਾਂ ਦੀ ਲੜਾਈ ਆਪਸ 'ਚ, ਤੇ ਅਸੀਂ ਅਸੀਂ ਆਪਣੇ ਵੱਲੋਂ ਸਬੂਤ ਪੇਸ਼ ਕਰਾਂਗੇ, ਉਹ ਵੀ ਕਰ ਦੇਣ, ਤੇ ਲੜਾਈ ਕਾਨੂੰਨ ਦੀ ਥੋੜੀ ਲੰਬੀ ਚੱਲਦੀ ਹੈ।
ਮਾਨ ਸਾਹਿਬ, ਭਦੌੜ ਦੇ ਹਸਪੀਟਲ ਬਾਰੇ। ਮਾਨ ਸਾਹਿਬ, ਭਦੌੜ ਦਾ ਹਸਪਤਾਲ ਬਹੁਤ ਪਛੜਿਆ ਵਾ ਜੀ।
ਹਸਪਤਾਲ ਵੀ ਅਪਡੇਟ ਕਰਨੇ, ਹਸਪਤਾਲ ਵੀ ਅਪਡੇਟ ਕਰਨੇ ਨੇ, ਪਿੰਡਾਂ ਦੇ ਪਿੰਡਾਂ ਦੇ ਟੋਬੇ ਅਪਡੇਟ ਕਰਨੇ ਨੇ, ਹਰੇਕ ਪਿੰਡ ਨੂੰ ਬਹੁਤ ਸ਼ਾਨਦਾਰ ਗਰਾਊਂਡ ਦੇਣੇ ਨੇ, ਖੇਡਣ ਦੇ ਗਰਾਊਂਡ, ਤਾਂ ਕਿ ਬੱਚੇ ਜਿਹੜੇ ਨੇ ਉਹ ਗਰਾਊਂਡਾਂ 'ਚ ਜਾਣ, ਤਾਂ ਕਿ ਉਹ ਬੁਰੀ ਸੰਗਤ ਤੋਂ ਜਾਂ ਡਰੱਗ ਦੀ ਇੱਕੋ ਇੱਕ ਘਾਟ ਹੈ ਖੇਡਾਂ, ਤੇ ਖੇਡਾਂ ਦੇ ਵਿੱਚ ਅਸੀਂ ਕਾਫੀ ਅਚੀਵਮੈਂਟ ਕਰ ਰਹੇ ਹਾਂ।
ਭਦੌੜ ਦਾ।